ਬੇਲੀਆ ਵੇ ਕੋਈ ਹੋਵੇ ਸ਼ਗਨਾਂ ਹੇਠਾਂ ਕੋਠੜੀ ਵੇ ਕੋਈ।
ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਲਾਵਾਂ ਪੁਰਾਂ ਦੇ ਪੂਰ
ਲਾਈਟ ਚਲਾ, ਲਾਈਟ।
ਬੇਲੀਆ ਵੇ ਕੋਈ ਲਾਵਾਂ ਪੁਰਾਂ ਦੇ ਪੂਰ ਵੇ।
ਹਾਂ ਵੀ ਸਹੀ ਦਿਨ ਤੂੰ ਰੱਖ।
ਕੋਈ ਲਾਵਾਂ ਪੁਰਾਂ ਦੇ ਪੂਰ ਮਾਹੀਆ, ਬੇਲੀਆ ਵੇ ਕੋਈ ਲਾਵਾਂ ਪੁਰਾਂ ਦੇ ਪੂਰ ਵੇ।
ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮੀ ਦੇ ਜਾਏ ਦੂਰ ਮਾਹੀਆ, ਬੇਲੀਆ ਵੇ ਕੋਈ ਅੰਮੀ ਦੇ ਜਾਏ ਦੂਰ।
ਬਹਿ ਜਾ, ਬਹਿ ਜਾ ਤੂੰ, ਬੈਠ, ਬਹਿ ਜਾ, ਬਹਿ ਜਾ, ਬੈਠਣਾ।
ਬੇਲੀਆ ਵੇ ਕੋਈ ਅੰਮੀ ਦੇ ਜਾਏ ਦੂਰ ਵੇ।
ਹਾਂਜੀ, ਮੈਂ ਖਾ ਲਈ। ਨੌਕਰ ਵੀ ਜਾਣਾ ਮਾਤਾ, ਚਾਕਰ ਵੀ ਜਾਣਾ ਨੀ, ਮੈਂ ਕਿਹਾ ਚਾਕਰ ਵੀ ਜਾਣਾ ਨੀ। ਚੰਗੂ ਤਾਂ ਰੱਖੀਂ ਮਾਤਾ ਰਾਜੇ ਦੀ ਬੇਟੀ ਨੂੰ।
ਨੌਕਰ ਵੀ ਜਾਣਾ ਮਾਤਾ, ਚੋਕਰ ਵੀ ਜਾਣਾ ਨੀ, ਮੈਂ ਕਿਹਾ ਚੋਕਰ ਵੀ ਜਾਣਾ ਨੀ। ਚੰਗੂ ਤਾਂ ਰੱਖੀਂ ਮਾਤਾ ਰਾਜੇ ਦੀ ਬੇਟੀ ਵੇ।
ਚੋਕਰੋਂ ਵੀ ਆ ਗਿਆ ਮਾਤਾ, ਚਕਰੋਂ ਵੀ ਆਇਆ ਨੀ, ਮੈਂ ਕਿਹਾ ਚਕਰੋਂ ਵੀ ਆਇਆ ਨੀ। ਨਾ ਆਵੇ ਮਾਤਾ ਰਾਜੇ ਦੀ ਬੇਟੀ ਵੇ।
ਨੌਕਰੋਂ ਵੀ ਆ ਗਿਆ ਮਾਤਾ, ਚੋਕਰੋਂ ਵੀ ਆ ਗਿਆ ਨੀ, ਮੈਂ ਕਿਹਾ ਚੋਕਰੋਂ ਵੀ ਆ ਗਿਆ ਨੀ।
ਤੁਸੀਂ ਕੀ ਖਾਇਆ ਸੀ ਖਾਣੇ 'ਚ? ਨੌਕਰੋਂ ਵੀ ਆ ਗਿਆ।
ਜੁੜ ਗਏ। ਆ ਕੌਣ ਆ? ਆ ਇੱਕ ਜਾਣਾ ਹੋਰ ਆਇਆ।
ਹਾਂ, ਬਿੱਟੂ ਦਾ ਇਹ ਤਾਂ, ਬਿੱਟੂ ਮਾਮੇ ਦਾ। ਹਾਂ, ਮਤਲਬ ਦੀਦੀ ਦਾ।
ਲਾਈਵ ਚਲਾ ਰੱਖਿਆ YouTube ਤੇ।
ਮੈਂ ਫਿਰ ਉਹ ਦੋ ਵਾਰ ਪਾਈ ਹੈਗੀ, ਇੱਕ ਵਾਰ ਮੇਰੇ ਕੋਲ ਦੁਕਾਨਾਂ ਮੇਰੇ ਇੱਕ ਵਾਰ ਪਾਈ ਹੈ। ਬਾਅਦ ਚੋਂ ਉਹ ਚੱਲ ਨਹੀਂ ਗਿਆ ਸੀ। ਬਾਅਦ ਵਿੱਚ ਦੇਖੀ ਮੈਂ 2-3 ਹਜ਼ਾਰ ਹੋ ਜਾਂਦਾ। ਬਾਕੀ ਇਹ ਨਾ ਮੈਂ ਉਹ ਇੱਕ ਦੀ ਆਪਣੀ ਵਧਾਈ ਨਹੀਂ ਹੋਈ ਨਾਰਮਲ। ਹੋਰ ਤਾਂ ਕੋਈ ਰੋਟੀ ਪਾਣੀ ਦਾ।
ਨਾਲੇ ਤਾਂ ਗਈ ਬੱਚਾ ਰਾਜੇ ਦੀ ਬੇਟੀ।
ਹੋਰ ਪਹਿਲਾਂ ਵਿੱਚ ਵਿੱਚ ਆਪਣੇ
ਸ਼ਿਬੂ।
ਪਾਣੀ ਨੂੰ ਗਈਆਂ ਵੇ, ਮੈਂ ਕਿਹਾ ਪਾਣੀ ਨੂੰ ਗਈਆਂ ਵੇ।
ਏਦਾਂ ਚੱਲੀ ਜਾਊਗਾ ਇਹ, ਜੇ ਆਪਾਂ ਕੁਛ ਹੋਰ ਚਲਾ ਲਈਏ, ਹੈਂ?
ਫੇਰ ਨਹੀਂ ਚੱਲਦੀ।
ਕਿ ਸਾਰਾ ਕੱਟ ਕੇ।
ਆਉਂਦਾ ਨਹੀਂ। ਰਾਜੇ ਦੀ ਬੇਟੀ ਏ।
ਬੀਬੀ, ਇਹ ਢੁੱਲ ਵਿੱਚ ਕਰੀਗਾ ਸਾਰਾ।
ਕੁੜੀ ਮੰਗਾ ਲੱਗ ਰਿਹਾ ਹਲੇ।
ਉਹਦਾ ਨਾਮ ਵੀ ਸਾਡੇ ਮੁੜ ਕੇ ਅੰਦਰ ਫੋਨ ਦੀ ਬਾਤ।
ਇਹਨਾਂ ਨੂੰ ਫੜਾ ਦੂੰਗਾ ਰੋਟੀ ਖਾ ਲੈ ਕਦੇ।
ਰੋਟੀ ਖਾ ਲਈ ਉਹਨੇ। ਅੱਜ ਮੈਚ ਵੀ ਛੋਟੇ ਬੜੇ T20।
ਐ ਕਰੀ ਮੰਮੀ ਨੂੰ ਵੀ ਨਾਲ ਬਿਠਾ ਕੇ ਮੈਚ ਦੇਖਦੇ ਆ।
ਦੇਖਾਂਗੇ, ਦੇਖਾਂਗੇ।
ਇੱਕ ਡੰਡਾ ਚੜ ਗਿਆ ਬੱਚਾ, ਦੂਜਾ ਵੀ ਚੜ ਜਾ। ਮੈਂ ਵੀ ਤਾਂ ਬੱਚਾ।
ਕਿੰਨੇ ਆਰਡਰ ਕਰਤੇ?